ਪੰਜਾਬ ਦਾ ਜਿਹੜਾ ਮਾਹੌਲ ਆ, ਹਰ ਰੋਜ਼ ਜਦੋਂ ਸਵੇਰੇ ਦੇਖਦੇ ਆ ਤਾਂ ਆਹ ਜ਼ਿਲ੍ਹੇ 'ਚ ਕਤਲ ਹੋਇਆ ਵਿਆ ਹੁੰਦਾ, ਜਦੋਂ ਕੋਈ ਖਬਰ ਸੁਣਦੇ ਆ ਕਿ ਕਿਸੇ ਨੌਜਵਾਨ ਦਾ ਕਤਲ ਹੋਇਆ, ਮਾਹੌਲ ਕਿਵੇਂ ਦਾ ਹੋ ਗਿਆ ਪੰਜਾਬ ਦਾ, ਕੀ ਲੱਗਦਾ ਤੁਹਾਨੂੰ?
ਦੇਖੋ, ਮਾਹੌਲ ਪੰਜਾਬ ਦਾ ਅੱਜ ਬੜਾ ਤਰਸਯੋਗ ਮਾਹੌਲ ਬਣ ਗਿਆ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਹੈ ਨਹੀਂ। ਜਿਵੇਂ ਪੰਜਾਬ ਦਾ ਮੁੱਖ ਮੰਤਰੀ ਹੜੌਕ ਤੇ ਹੀ ਮੈਂ ਕਹਿ ਸਕਦਾ, ਕਿਉਂਕਿ ਪਰਮਾਨੈਂਟ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ। ਜਿਹੜੇ ਹੁਕਮ ਦਿੰਦੇ ਨੇ ਸ- ਸਰਕਾਰ ਨੂੰ ਚਲਾਉਣ ਦੀਆਂ, ਪੁਲਿਸ ਨੂੰ ਚਲਾਉਣ ਦੇ, ਉਹ ਜਿਹੜੇ ਦਿੱਲੀ ਵਾਲੇ ਧਾੜਵੀ ਦੇਈ ਜਾ ਰਹੇ ਨੇ।
ਪਹਿਲਾਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਰਹੀ ਆ, ਕਾਂਗਰਸ ਦੀ ਸਰਕਾਰ ਵੀ ਰਹੀ ਆ, ਪਰ ਇੰਨਾ ਦੇਖਿਆ ਨਹੀਂ ਸੀ, ਕਿਉਂਕਿ ਹੁਣ ਹਰ ਰਿਵਾਲਵਰ ਚੱਕੀ ਫਿਰਦਾ, ਹਰ ਪਿਸਟਲ ਆਪਣੇ ਡੱਬ 'ਚ ਪਾਈ ਫਿਰਦਾ।
ਐਵੇਂ ਦੀਆਂ ਵਾਰਦਾਤਾਂ ਉਹੀ ਹੋ ਗਿਆ ਕਿ ਜਦੋਂ ਕਿਤੇ ਬੰਦਾ ਕੋਈ ਜ਼ਿੰਮੇਵਾਰੀ ਨਹੀਂ ਸਮਝ ਰਿਹਾ, ਪੰਜਾਬ ਨੂੰ ਬਚਾਉਣ ਦੀ ਗੱਲ ਹੀ ਨਹੀਂ ਕਰ ਰਿਹਾ। ਪੰਜਾਬ ਦਾ ਮੁੱਖ ਮੰਤਰੀ ਚਾਰ ਪੰਜ ਵਜੇ ਆਪਣੇ ਪੈਗ ਸ਼ੈਗ 'ਚ ਬਿਜੀ ਹੋ ਜਾਂਦਾ ਅਤੇ ਜਾਂ ਦਿੱਲੀ ਵਾਲਿਆਂ ਦੀ ਚਾਹ ਚਾਪਲੂਸੀ 'ਚ ਬਿਜੀ ਹੋ ਜਾਂਦਾ, ਅਤੇ ਪੰਜਾਬ ਦਾ ਡੀ ਜੀ ਪੀ ਜਿਹੜਾ ਹਡੋਕ 'ਤੇ ਬੈਠਾ ਉਹਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ, ਕਿਉਂਕਿ ਉਹ ਤਾਂ ਆਪਣੇ ਆਕਾਵਾਂ ਦਿੱਲੀ ਵਾਲਿਆਂ ਨੂੰ ਖੁਸ਼ ਕਰਨ 'ਤੇ ਲੱਗਿਆ ਹੋਇਆ। ਸੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਹਾਲਾਤ ਤਾਂ ਸੁਧਰਨਗੇ ਜੇ ਕੇਜਰੀਵਾਲ ਦੀ ਟੀਮ ਇੱਥੋਂ ਚੱਲਦੀ ਹੋ ਜਾਏਗੀ, ਅਤੇ ਜੇ ਕੇਜਰੀਵਾਲ ਦੀ ਟੀਮ ਇੱਥੇ ਰਹਿ ਗਈ ਤੇ ਪੰਜਾਬ ਤਬਾਹ ਹੋ ਜਾਏਗਾ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਫੇਲ ਹੋ ਚੁੱਕੀ ਆ, ਸਰਕਾਰ ਦਾ ਸਿਸਟਮ ਫੇਲ ਹੋ ਚੁੱਕਿਆ, ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਪੰਜਾਬ ਦੇ ਰਹਿਮੋ ਕਰਮ 'ਤੇ ਪੰਜਾਬ ਨੂੰ ਛੱਡ ਦੇਣਾ ਚਾਹੀਦਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਹਰ ਦਿਨ ਕਤਲ ਹੋ ਰਹੇ ਨੇ ਲਗਾਤਾਰ। ਜੇ ਗੱਲਬਾਤ ਕਰੀਏ ਤਾਂ ਵਿਰੋਧੀ ਪਾਰਟੀਆਂ ਨੇ ਉਹ ਪੰਜਾਬ ਸਰਕਾਰ ਨੂੰ ਘੇਰ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਪੰਜਾਬ ਦਾ ਮਾਹੌਲ ਬਣ ਗਿਆ, ਕਿਸ ਤਰੀਕੇ ਨਾਲ ਚੱਲ ਰਿਹਾ ਸਾਰਾ ਸਿਸਟਮ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਸਾਡੇ ਨਾਲ ਹਲਕਾ ਨਾਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਮੌਜੂਦ ਨੇ, ਗੱਲਬਾਤ ਕਰਾਂਗੇ। ਲਾਲਕਾ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ।
ਬਹੁਤ ਧੰਨਵਾਦ ਜੀ ਮਾਝਾ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ, ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ।
ਲਾਲਕਾ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦਾ ਜਿਹੜਾ ਮਾਹੌਲ ਆ? ਹਰ ਰੋਜ਼ ਜਦੋਂ ਸਵੇਰੇ ਦੇਖਦੇ ਆ ਤਾਂ ਆਹ ਜ਼ਿਲ੍ਹੇ 'ਚ ਕਤਲ ਹੋਇਆ ਵਿਆ ਹੁੰਦਾ, ਜਦੋਂ ਕੋਈ ਖਬਰ ਸੁਣਦੇ ਆ ਕਿ ਕਿਸੇ ਨੌਜਵਾਨ ਦਾ ਕਤਲ ਹੋਇਆ, ਮਾਹੌਲ ਕਿਵੇਂ ਦਾ ਹੋ ਗਿਆ ਪੰਜਾਬ ਦਾ, ਕੀ ਲੱਗਦਾ ਤੁਹਾਨੂੰ?
ਦੇਖੋ, ਮਾਹੌਲ ਪੰਜਾਬ ਦਾ ਅੱਜ ਬੜਾ ਤਰਸਯੋਗ ਮਾਹੌਲ ਬਣ ਗਿਆ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਹੈ ਨਹੀਂ। ਕਿਉਂਕਿ ਪੰਜਾਬ ਦੇ ਵਿੱਚ ਜੇ ਕੋਈ ਸਰਕਾਰ ਹੁੰਦੀ ਤਾਂ ਫਿਰ ਇਹ ਮਾਹੌਲ ਨਹੀਂ ਸੀ ਬਣਨਾ, ਕਿਉਂਕਿ ਹਾਲਾਤ ਇੱਦਾਂ ਦੇ ਬਣ ਗਏ ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਜਿਹਨੂੰ ਲੋਕਾਂ ਨੇ ਬੜੀਆਂ ਆਸਾਂ ਚਾਵਾਂ ਨਾਲ ਬਾਨਵੇਂ ਤਰਾਨਵੇਂ ਐਮ ਐਲ ਏ ਜਿਤਾ ਕੇ ਦਿੱਤੇ, ਅਤੇ ਲੋਕਾਂ ਨੂੰ ਬੜੀ ਆਸ ਸੀ ਕਿ ਜਿਹੜਾ ਬੰਦਾ ਰੋਜ਼ ਹੀ ਨੁਕਤਾਚੀਨੀ ਕਰਦਾ ਸੀ ਹਰ ਚੀਜ਼ ਦੇ ਉੱਪਰ, ਸੋ ਉਸ ਬੰਦੇ ਦਾ ਜਿਹੜਾ ਫੇਲੀਅਰ ਹੈ ਉਹ ਅੱਜ ਲੋਕਾਂ ਦੇ ਸਾਹਮਣੇ ਆ ਗਿਆ ਹੈਗਾ ਕਿ ਲੋਕ ਇਸ ਗੱਲ ਤੋਂ ਤਰਾਹ ਤਰਾਹ ਕਰਨ ਲੱਗ ਗਏ ਅਤੇ ਲੋਕ ਇਹ ਸੋਚਣ ਲੱਗ ਗਏ ਕਿ ਇਹ ਮੁੱਖ ਮੰਤਰੀ ਨਹੀਂ ਹੈਗਾ, ਇਹ ਇੱਕ ਰਬੜ ਦੀ ਸਟੈਂਪ ਦੀ ਤਰ੍ਹਾਂ ਪੰਜਾਬ ਨੂੰ ਚਿੰਬੜ ਗਈ ਅਤੇ ਇਹ ਕਦੋਂ ਉਤਰੇਗੀ ਅਤੇ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਹੋਏਗੀ। ਅੱਜ ਜਦੋਂ ਵੀ ਦਿਨ ਚੜ੍ਹਦਾ ਤੇ ਜਦੋਂ ਸ਼ਾਮ ਪੈਂਦੀ ਹੈ ਤਾਂ ਹਰੇਕ ਬੰਦੇ ਦੇ ਪਰਿਵਾਰ ਨੂੰ ਲੈ ਕੇ ਆਪਣੇ ਨੂੰ ਚਿੰਤਤ ਹੋ ਗਏ। ਹਰ ਪਰਿਵਾਰ ਦਾ ਬੰਦਾ ਇਹ ਸੋਚਣ ਲੱਗ ਗਿਆ ਕਿ ਸਾਡੇ ਪਰਿਵਾਰ ਦਾ ਮੁਖੀ ਜਿਹੜਾ ਪਰਿਵਾਰ ਦੇ ਵਿੱਚੋਂ ਕੋਈ ਗਿਆ ਸੀ, ਉਹ ਘਰ ਸਹੀ ਸੁਰੱਖਿਅਤ ਵਾਪਸ ਆ ਜਾਵੇ, ਤਾਂ ਉਹ ਲੋਕ ਸ਼ਕ ਸ਼ੁਕਰਾਨਾ ਕਰਨ ਲੱਗ ਜਾਂਦੇ ਆ ਉਸ ਪ੍ਰਭੂ ਦਾ, ਉਸ ਅਕਾਲ ਪੁਰਖ ਦਾ। ਮੈਂ ਇਹ ਸਮਝਦਾ ਕਿ ਇਹ ਚੁਰਾਸੀ ਤੋਂ ਪਹਿਲਾਂ ਮੈਂ ਵੀ ਉਦੋਂ ਜਵਾਨ ਸੀਗਾ ਅਤੇ ਉਦੋਂ ਮਾਹੌਲ ਇਸ ਤਰ੍ਹਾਂ ਦਾ ਬਣਨਾ ਸ਼ੁਰੂ ਹੋਇਆ ਸੀਗਾ। ਅੱਜ ਜਿਸ ਤਰ੍ਹਾਂ ਦੇ ਮਾਹੌਲ ਬਣੇ ਹੋਏ ਨੇ, ਇਸ ਤਰ੍ਹਾਂ ਦਾ ਮਾਹੌਲ ਉਦੋਂ ਸ਼ੁਰੂ ਹੋਇਆ ਸੀਗਾ ਅਤੇ ਬੜੀਆਂ ਹੀ ਕੁਰਬਾਨੀਆਂ, ਬੜੀਆਂ ਹੀ ਦੁੱਖ ਤਕਲੀਫਾਂ ਝੱਲ ਕੇ ਪੰਜਾਬ ਦੁਬਾਰਾ ਫਿਰ ਹੱਸਣ ਵੱਸਣ ਲੱਗਿਆ ਸੀਗਾ ਅਤੇ ਅੱਜ ਪੰਜਾਬ ਦੇ ਵਿੱਚ ਫਿਰ ਉਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਰੋਜ਼ ਕਤਲੇਆਮ ਪੰਜਾਬ 'ਚ ਹੋ ਰਿਹਾ ਹੈ।
ਬਿਲਕੁਲ ਲਾਲਕਾ ਸਾਹਿਬ, ਰਾਜਨੀਤੀ ਤੋਂ ਉੱਪਰ ਉੱਠ ਕੇ ਜੇ ਆਪਾਂ ਗੱਲਬਾਤ ਕਰੀਏ, ਪਹਿਲਾਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਰਹੀ ਆ, ਕਾਂਗਰਸ ਦੀ ਸਰਕਾਰ ਵੀ ਰਹੀ ਆ, ਪਰ ਇੰਨਾ ਦੇਖਿਆ ਨਹੀਂ ਸੀ, ਕਿਉਂਕਿ ਹੁਣ ਹਰ ਰਿਵਾਲਵਰ ਚੱਕੀ ਫਿਰਦਾ, ਹਰ ਪਿਸਟਲ ਆਪਣੇ ਡੱਬ 'ਚ ਪਾਈ ਫਿਰਦਾ। ਕਿਵੇਂ ਕਿਤੇ ਨਾ ਕਿਤੇ ਗੋਲੀਆਂ ਜਦੋਂ ਮਾਰਦੇ ਨੇ, ਬੰਦੇ ਨੂੰ ਮਾਰਦੇ ਨੇ, ਕੋਈ ਪਰਵਾਹ ਨਹੀਂ ਕਰਦੇ ਕਿ ਨਹੀਂ, ਬਹੁਤ ਕੁਝ ਸੋਚਦੇ ਹੁੰਦੇ ਤੇ ਬੰਦਾ ਮਾਰਨ ਲੱਗੇ ਵੀ ਬਹੁਤ ਵੱਡਾ ਗੁਨਾਹ ਮੰਨਦੇ ਸੀ, ਪਰ ਉਹਨਾਂ ਦੇ ਜ਼ਿਹਨ 'ਚ ਕੀ ਹੋ ਗਿਆ, ਕੀ ਹੋ ਗਿਆ ਪੰਜਾਬ ਦਾ ਮਾਹੌਲ?
ਹਾਲਾਤ ਉਹੀ ਹੋਏ ਕਿ ਨਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਨਹੀਂ ਹੈ, ਪੰਜਾਬ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਨਹੀਂ ਹੈ, ਪੰਜਾਬ ਦੇ ਪੰਜਾਬ ਕੋਲ ਡੀ ਜੀ ਪੀ ਰੈਗੂਲਰ ਨਹੀਂ ਹੈ। ਕਿਉਂਕਿ ਜਦੋਂ ਹਡੌਕ 'ਤੇ ਕੋਈ ਵੀ ਚੀਜ਼ ਹੋਵੇ ਤਾਂ ਹਡੌਕ 'ਤੇ ਕੋਈ ਵੀ ਚੀਜ਼ ਹੋਵੇ, ਜਿਵੇਂ ਪੰਜਾਬ ਦਾ ਮੁੱਖ ਮੰਤਰੀ ਹੈ, ਹਡੌਕ 'ਤੇ ਹੀ ਮੈਂ ਕਹਿ ਸਕਦਾ, ਕਿਉਂਕਿ ਪਰਮਾਨੈਂਟ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ। ਪ ਮੁੱਖ ਮੰਤਰੀ ਪੰਜਾਬ ਦੇ ਵਿੱਚ ਜਿਹੜੇ ਨੇ ਇੱਕ ਸੌ ਤੇਈ ਚੌਵੀ ਬੰਦੇ ਬਣ ਕੇ ਬੈਠੇ ਹੋਏ ਨੇ, ਜਿਹੜੇ ਹੁਕਮ ਦਿੰਦੇ ਨੇ ਸ ਸਰਕਾਰ ਨੂੰ ਚਲਾਉਣ ਦੀਆਂ, ਪੁਲਿਸ ਨੂੰ ਚਲਾਉਣ ਦੇ, ਉਹ ਜਿਹੜੇ ਦਿੱਲੀ ਵਾਲੇ ਧਾੜਵੀ ਦੇਈ ਜਾ ਰਹੇ ਨੇ। ਸੋ ਪੰਜਾਬ ਦੇ ਵਿੱਚ ਅੱਜ ਤਰਾਸਦੀ ਹੈ ਇਸ ਗੱਲ ਦੀ ਕਿ ਪੰਜਾਬ ਦਾ ਜਿਹੜਾ ਡੀ ਜੀ ਪੀ ਆ, ਉਹ ਰੈਗੂਲਰ ਡੀ ਜੀ ਪੀ ਨਹੀਂ ਆ। ਜਿੱਥੇ ਤੱਕ ਬੰਦਾ ਰੈਗੂਲਰ ਡੀ ਜੀ ਪੀ ਨਹੀਂ, ਜਦੋਂ ਤੱਕ ਉਹ ਸੋਚੇ ਕਿ ਮੈਨੂੰ ਕੇਜਰੀਵਾਲ ਕੱਲ੍ਹ ਨੂੰ ਨਾ ਹਟਾ ਦੇਵੇ, ਮੈਨੂੰ ਕੇਜਰੀਵਾਲ ਪਰਸੋਂ ਨਾ ਹਟਾ ਦੇਵੇ, ਉਹ ਉਹਨਾਂ ਦੀ ਚਾਪਲੂਸੀ 'ਤੇ ਲੱਗੇ ਹੋਏ ਨੇ। ਅਤੇ ਜੇ ਉਹ ਚਾਪਲੂਸੀ ਤੋਂ ਵਿਹਲੇ ਹੋਣ ਤੇ ਤਾਂ ਪੰਜਾਬ ਦੇ ਮਾਹੌਲ ਨੂੰ ਠੀਕ ਕਰ ਸਕਦੇ ਨੇ। ਜਿਹੜੇ ਥੱਲੇ ਜਿਹੜਾ ਹਡੌਕ ਡੀ ਜੀ ਪੀ ਆ, ਉਹਦੇ ਥੱਲੇ ਜਿਹੜੇ ਐਸ ਐਸ ਪੀ ਨੇ ਜਾਂ ਜਿਹੜੇ ਉਹਦੇ ਥੱਲੇ ਆਫੀਸਰ ਨੇ, ਉਹਨਾਂ ਨੂੰ ਵੀ ਪਤਾ ਕਿ ਇਹਦਾ ਪਤਾ ਨਹੀਂ ਕਦੋਂ ਘੰਟੇ ਦੋ ਘੰਟੇ 'ਚ ਬਦਲ ਜੇ, ਕੱਲ੍ਹ ਨੂੰ ਬਦਲ ਜੇ, ਪਰਸੋਂ ਨੂੰ ਬਦਲ ਜੇ, ਇਹ ਡੀ ਜੀ ਪੀ ਨੂੰ ਕੇਜਰੀਵਾਲ ਕਿਸ ਦਿਨ ਬਦਲ ਦਿੰਦਾ ਹੈਗਾ। ਜਿੱਥੇ ਤੱਕ ਰੈਗੂਲਰ ਡੀ ਜੀ ਪੀ ਨਹੀਂ ਆਉਂਦਾ, ਜਿੱਥੇ ਤੱਕ ਰੈਗੂਲਰ ਮੁੱਖ ਮੰਤਰੀ ਨਹੀਂ ਪੰਜਾਬ ਨੂੰ ਮਿਲਦਾ, ਉੱਥੇ ਤੱਕ ਪੰਜਾਬ ਦੇ ਹਾਲਾਤ ਕਦੇ ਵੀ ਠੀਕ ਹੋਣ ਵਾਲੇ ਨਹੀਂ ਹੈਗੇ। ਸੋ ਅੱਜ ਪੰਜਾਬ ਦੇ ਵਿੱਚ ਤੁਸੀਂ ਕੋਈ ਵੀ ਚੈਨਲ ਦੇਖੋ, ਕੋਈ ਸੋਸ਼ਲ ਮੀਡੀਆ ਦੇਖੋ, ਕਿਤੇ ਨਾ ਕਿਤੇ ਮਰਡਰ ਹੋ ਰਹੇ ਹੁੰਦੇ ਆ, ਕਿਤੇ ਲੁੱਟਾਂ ਹੋ ਰਹੀਆਂ ਹੁੰਦੀਆਂ, ਕਿਤੇ ਖੋਹਾਂ ਹੋ ਰਹੀਆਂ ਹੁੰਦੀਆਂ। ਅੱਜ ਤੁਸੀਂ ਆ ਮੈਂ ਪਾਰਕ ਦੇ ਵਿੱਚ ਫਿਰ ਰਿਹਾ, ਇੱਥੇ ਵੀ ਲੋਕ ਜਿਹੜੇ ਹੈਗੇ ਨੇ ਉਹ ਆਪਣੇ ਕੰਨਾਂ ਨੂੰ ਢੱਕ ਕੇ ਤੁਰੇ ਫਿਰਦੇ ਨੇ, ਅਤੇ ਜੇ ਕਿਸੇ ਨੇ ਆਪਣੇ ਹੱਥ 'ਚ ਮੁੰਦੀ ਪਾਈ ਆ ਤਾਂ ਆਪਣੀ ਮੁੰਦੀ ਲਾਹ ਕੇ ਘਰ ਰੱਖ ਕੇ ਆ ਜਾਂਦਾ। ਸੋ ਇੱਦਾਂ ਦੇ ਹਾਲਾਤ ਬਣ ਗਏ ਜਿਹੜੇ ਕਿ ਕਦੇ ਪੰਜਾਬ ਦੇ ਵਿੱਚ ਨਹੀਂ ਸੀ ਦੇਖੇ। ਇਹ ਇਹ
ਬਿਲਕੁਲ, ਹੁਣ ਸੋਸ਼ਲ ਮੀਡੀਆ ਆਪਾਂ ਦੇਖਦੇ ਹਾਂ ਕਈ ਵਾਰ, ਹਰ ਰੋਜ਼ ਹੀ ਦੇਖਦੇ ਹਾਂ ਕਿ ਇੱਕ ਕੋਈ ਨੌਜਵਾਨ ਜਾ ਰਿਹਾ ਹੁੰਦਾ ਜਾਂ ਕੋਈ ਬਜ਼ੁਰਗ ਜਾ ਰਿਹਾ ਹੁੰਦਾ, ਇੱਕ ਸਕੂਟੀ ਦੀ ਆ ਰਹੀ ਸੀ ਸੋਸ਼ਲ ਮੀਡੀਆ 'ਤੇ ਕਿ ਉਹਨੂੰ ਸ਼ਰੇਆਮ ਸਵੇਰੇ ਸਾਢੇ ਛੇ ਪੌਣੇ ਸੱਤ ਵਜੇ ਦੋ ਤਿੰਨ ਨੌਜਵਾਨ ਆਏ, ਉਹਨਾਂ ਨੇ ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਲੁੱਟ ਲਿਆ, ਉਹਦੇ ਪੈਸੇ ਕੱਢ ਲਏ, ਮੋਬਾਈਲ ਖੋਹ ਲਿਆ। ਐਵੇਂ ਦੀਆਂ ਵਾਰਦਾਤਾਂ ਕਿੰਨੀਆਂ ਹੋ
ਐਵੇਂ ਦੀਆਂ ਵਾਰਦਾਤਾਂ ਉਹੀ ਹੋ ਗਿਆ ਕਿ ਜਦੋਂ ਕਿਤੇ।
ਸਬ ਡਿਵੀਜ਼ਨਾਂ ਨੇ ਉਹਨਾਂ।
ਕਹਿੰਦੇ ਨੇ ਕਿ ਅਸੀਂ ਨਾਲ ਦੀ ਨਾਲ ਉਹਦੇ ਕੰਟੈਕਟ 'ਚ ਹੁੰਨੇ ਆ ਕਿ ਇਹਨੂੰ ਸੋਲਵ ਕਰੋ ਜਲਦੀ, ਕਿ ਪੁਲਿਸ ਸੋਲਵ ਵੀ ਕਰਦੀ ਹੈ ਨਾਲ?
ਅੱਜ ਅੱਜ ਤਾਂ ਇੱਕ ਸੌ ਤੇਈ ਚੌਵੀ ਬੰਦੇ ਨੇ, ਮੈਂ ਕਹਿੰਦਾ ਭਗਵੰਤ ਮਾਨ ਨੂੰ ਤਾਂ ਸ਼ਾਇਦ ਨਾ ਹੀ ਕੋਈ ਜਾਣਕਾਰੀ ਦਿੰਦੀ ਹੋਵੇ, ਕਿਉਂਕਿ ਭਗਵੰਤ ਮਾਨ ਦੀ ਜਿਹੜੀ ਸਰਕਾਰੀ ਫਾਈਲਾਂ ਨੇ, ਜਿਹੜਾ ਮੁੱਖ ਮੰਤਰੀ ਸਹੁੰ ਖਾਂਦਾ ਹੁੰਦਾ ਕਿ ਗੁਪਤ ਭੇਤ ਰੱਖਣੇ ਆ ਆਪਣੇ ਸੂਬੇ ਦੇ, ਉਹ ਸਾਰੇ ਗੁਪਤ ਭੇਤ ਨਹੀਂ ਹੈਗੇ, ਉਹ ਖੁੱਲ੍ਹ ਚੁੱਕੇ ਭੇਤ ਨੇ। ਇੱਕ ਸੌ ਤੇਈ ਬੰਦੇ ਇਹਨਾਂ ਦੀਆਂ ਸਾਰੀਆਂ ਹੀ ਫਾਈਲਾਂ ਚੈੱਕ ਕਰਦੇ ਨੇ ਤੇ ਇਹਨਾਂ ਇਹ ਤਾਂ ਸੁੱਤੇ ਪਏ ਹੁੰਦੇ ਨੇ ਆਪਣੇ ਪੈਗ ਸ਼ੈਗ ਲਾ ਕੇ, ਤੇ ਜਿਹੜੇ ਇੱਕ ਸੌ ਤੇਈ ਚੌਵੀ ਬੰਦੇ ਬੈਠੇ ਨੇ, ਸਿਸੋਦੀਆ ਜੀ, ਜੈਨ ਸਾਹਿਬ, ਕੇਜਰੀਵਾਲ ਜੀ, ਉਹਨਾਂ ਨਾਲ ਡਾਇਰੈਕਟਰ ਐਸਐਸਪੀ ਤੇ ਡੀਸੀ ਉਹਨਾਂ ਨਾਲ ਗੱਲ ਕਰਦੇ ਨੇ, ਇਹਨਾਂ ਨਾਲ ਤਾਂ ਕੋਈ ਗੱਲ ਵੀ ਨਹੀਂ ਕਰਦਾ ਹੈਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਹਾਲਾਤ ਪੰਜਾਬ ਦੇ ਤਰਸਯੋਗ ਤਾਂ ਹੀ ਹੋਏ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਕੰਟਰੋਲ ਨਹੀਂ ਹੈ ਕਿਸੇ ਚੀਜ਼ ਤੇ, ਆਹ ਹਾਲਾਤਾਂ ਨੇ।
ਬਿਲਕੁਲ ਜੀ। ਸੋ ਮੱਖਣ ਸਿੰਘ ਲਾਲਕਾ ਜਿਨ੍ਹਾਂ ਨੇ ਚਿੰਤਾ ਜਤਾਈ ਆ ਕਿ ਜਿਹੜਾ ਪੰਜਾਬ ਦਾ ਮਾਹੌਲ ਆ, ਪੰਜਾਬ ਦੇ ਹਾਲਾਤ ਨੇ, ਚੋਰੀਆਂ ਹੋ ਰਹੀਆਂ ਨੇ, ਡਾਕੇ ਪੈ ਰਹੇ ਨੇ, ਕਿਤੇ ਨਾ ਕਿਤੇ ਕਤਲ ਹੋ ਰਹੇ ਨੇ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਕਿ ਬਹੁਤ ਚਿੰਤਾਜਨਕ ਆ, ਪੰਜਾਬ ਸਰਕਾਰ ਨੂੰ ਇਸ ਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ। ਗੁਰਤੇਜ ਸਿੰਘ ਥੋਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.